ਮੈਂ ਸੁਪਨੇ 'ਚ ਖੋਏ ਆ, ਅਸਲ ਵਿੱਚ ਮੇਰੇ ਸਾਹਮਣੇ ਪਿਆ ਹੈ। ਜੋ ਮੈਂ ਸੁਪਨੇ ਵਿੱਚ ਪਾ ਰਿਹਾ ਕਿ ਮੈਂ ਰਾਜਾ ਬਣ ਗਿਆ, ਵੱਡੇ ਵੱਡੇ ਸੁਪਨੇ ਦੇਖ ਲਏ, ਗੱਡੀਆਂ ਮੋਟਰਾਂ ਦੇਖ ਲਈਆਂ, ਪਰ ਅਸਲ ਜ਼ਿੰਦਗੀ ਵਿੱਚ ਤਾਂ ਤੇ ਭਾਈ ਉਹੀ ਹਾਲਾਤ ਹੈ, ਉਹੀ ਹੈ ਕਿ ਬੁਰੇ ਹਾਲ ਹੈ। ਭਾਵ ਸੁਪਨੇ ਦਾ ਤੁਹਾਡੇ ਨਾਲ ਕੋਈ ਮਤਲਬ ਨਹੀਂ ਹੋਇਆ। ਉਸੇ ਤਰ੍ਹਾਂ ਹੀ ਸੰਸਾਰ ਜਗ ਜੀਵਨ ਸੁਪਨ ਸਮਾਨ, ਸੁਪਨੇ ਦੀ ਨਾਈ ਸੰਸਾਰ ਹੈ। ਤੇ ਇਸ ਸੰਸਾਰ ਦੇ ਵਿੱਚ ਜੋ ਕੁਝ ਵੀ ਤੁਸੀਂ ਦੇਖਦੇ ਹੋ, ਇਹਦਾ ਅਸਲ ਜ਼ਿੰਦਗੀ ਜਦੋਂ ਤੁਹਾਡੀ ਅੱਖ ਖੁੱਲਣੀ, ਅਸਲ 'ਚ ਕਹਿੰਦੇ ਇਹ ਬੰਦਾ ਪੂਰਾ ਹੋ ਗਿਆ, ਮਰ ਗਿਆ, ਅੱਖ ਬੰਦ ਹੋ ਗਈ। ਅਸਲ 'ਚ ਅੱਖ ਇਹਦੀ ਖੁੱਲ੍ਹਦੀ ਉਦੋਂ ਕਿ ਸਾਡੇ ਲਈ ਤਾਂ ਮਰ ਗਿਆ, ਅੱਖਾਂ ਬੰਦ ਹੋ ਗਈਆਂ। ਇਹ ਹੁੰਦਾ ਨਾ ਕਿ ਬੰਦਾ ਮਰ ਗਿਆ, ਅੱਖਾਂ ਬੰਦ ਵੀ ਕਰ ਦਿੰਦੇ ਆ, ਅੱਖਾਂ ਹੱਥ ਨਾਲ ਆਪਾਂ ਬੰਦ ਵੀ ਕਰ ਦਿੰਦੇ ਆ, ਮ੍ਰਿਤਕ ਪ੍ਰਾਣੀ ਦੇ ਦੇਖਦੇ ਹਾਂ। ਪਰ ਅਸਲ ਦੇ ਵਿੱਚ ਉਹ ਅੱਖਾਂ ਬੰਦ ਨਹੀਂ ਹੋਈਆਂ, ਅਸਲ 'ਚ ਖੁੱਲ੍ਹ ਗਈ। ਅੱਖਾਂ ਖੁੱਲ੍ਹੀਆਂ, ਪਤਾ ਲੱਗਿਆ ਮੈਂ ਕਿਹੜੇ ਸੰਸਾਰ 'ਚ ਕਿੱਥੇ ਤੁਰਿਆ ਫਿਰਦਾ ਸੀ, ਮੈਂ ਤਾਂ ਸੁੱਤਾ ਪਿਆ ਉੱਠ ਕੇ ਆ ਗਿਆ। ਪਰ ਇਸ ਸੁਪਨੇ ਵਾਲੇ ਸੰਸਾਰ ਦੇ ਵਿੱਚ ਜੋ ਕੁਝ ਵੀ ਮੈਂ ਕਮਾਇਆ, ਜੋ ਕੁਝ ਵੀ ਗਵਾਇਆ, ਭਾਵੇਂ ਦੁੱਖ ਆਇਆ ਭਾਵੇਂ ਸੁੱਖ ਆਇਆ, ਜੋ ਕੁਝ ਵੀ ਆਇਆ, ਇੱਥੇ ਤੇਰਾ ਕੋਈ ਸੰਬੰਧ ਹੀ ਨਹੀਂ ਹੈ, ਇੱਥੇ ਕੋਈ ਸੰਬੰਧ ਹੀ ਨਹੀਂ ਹੈ। ਇੱਥੇ ਤਾਂ ਇੱਕੋ ਇੱਕ ਗੱਲ ਕੀਤੀ ਜਾਂਦੀ ਹੈ ਕਿ ਇੱਕ ਕਮਾਈ। ਹੁਣ ਇਹ ਸੰਸਾਰ ਰੂਪੀ ਸੁਪਨੇ ਦੇ ਵਿੱਚ ਤੁਸੀਂ ਸੌਂਦੇ ਆ, ਕੋਈ ਕਮਾਈ ਨਹੀਂ ਕਰ ਸਕਦਾ ਇੱਕ ਕਮਾਈ ਤੋਂ ਬਗੈਰ, ਨਾਮ ਵਾਲੀ। ਜੇ ਸੁਪਨੇ ਦੇ ਵਿੱਚ ਵੀ ਪਰਮਾਤਮਾ ਨੂੰ ਅਰਾਧੇਗਾ, ਰੱਬ ਨੂੰ ਧਿਆਏਗਾ, ਰੱਬ ਤੈਨੂੰ ਯਾਦ ਹੈ, ਵਾਹਿਗੁਰੂ ਯਾਦ ਹੈ, ਉਹ ਵੀ ਇੱਕ ਕਮਾਈ ਹੋ ਰਹੀ ਹੈ। ਉਹ ਵੀ ਤੈਨੂੰ ਸੰਸਾਰ ਤਾਂ ਕੀ ਨਿਰੰਕਾਰ ਦੇ ਦੇਸ਼ ਵਿੱਚ ਸਹਾਈ ਹੋਣੀ ਹੈ। ਜਦੋਂ ਇੱਥੋਂ ਅੱਖ ਬੰਦ ਹੋ ਜਾਣੀ ਹੈ, ਅਗਾਂਹ ਜਾ ਕੇ ਅੱਖ ਖੁੱਲ੍ਹਣੀ ਹੈ, ਜਿੱਥੇ ਤੇਰੀ ਨਿੰਦਰਾ ਟੁੱਟਣੀ ਹੈ। ਮਰਨ ਤੋਂ ਉਪਰੰਤ ਹੀ ਨਿੰਦਰਾ ਟੁੱਟਦੀ ਹੈ।
ਉਦੋਂ ਪਤਾ ਲੱਗਦਾ ਹੈ ਮੈਂ ਗਿਆ ਸੀ ਸੰਸਾਰ ਦੇ ਵਿੱਚ, ਇੱਥੇ ਤਾਂ ਕੋਈ ਖੇਡ ਹੀ ਹੋਰ ਹੈ, ਇੱਥੇ ਤਾਂ ਕੇਵਲ ਤੋਂ ਕੇਵਲ ਇਹ ਪੁੱਛਿਆ ਜਾਂਦਾ ਹੈ ਕਿ ਜਿਸ ਨੂੰ ਤੂੰ ਧਿਆਇਆ ਉਹਦੇ ਵੱਲ ਜਾਏਗਾ, ਪਰਮਾਤਮਾ ਨੂੰ ਧਿਆਇਆ ਪਰਮਾਤਮਾ ਦੇ ਘਰ ਵੱਲ ਜਾਏਗਾ, ਮਾਇਆ ਨੂੰ ਧਿਆਇਆ ਮਾਇਆ ਵੱਲ ਜਾਏਗਾ। ਮਾਇਆ ਕੇਵਲ ਤੋਂ ਕੇਵਲ ਸਰੀਰਾਂ ਨੂੰ ਮਿਲਦੀ ਹੈ ਤੇ ਤੈਨੂੰ ਹੁਣ ਸਰੀਰਾਂ ਦੀ ਲੋੜ ਹੈ। ਮਨੁੱਖਾ ਦੇਹ ਦੇ ਤੂੰ ਕਾਬਲ ਨਹੀਂ ਹੈ, ਮਨੁੱਖਾਂ ਵਾਲਾ ਕੋਈ ਕੰਮ ਹੀ ਨਹੀਂ ਕੀਤਾ। ਬੰਦਾ ਸੋ ਜੋ ਬੰਦਗੀ ਤੂੰ ਹੈ ਤਾਂ ਬੰਦਾ ਹੈ। ਪਾਤਸ਼ਾਹ ਕਹਿੰਦੇ ਪਰ ਤੂੰ ਬੰਦਗੀ ਨਹੀਂ ਕੀਤੀ, ਇਸ ਕਰਕੇ ਮੇਰੀ ਨਿਗਾਹ ਦੇ ਵਿੱਚ ਤਾਂ ਤੂੰ ਬੰਦਾ ਨਹੀਂ ਹੈ, ਤੂੰ ਪਸ਼ੂ ਢੋਰ ਗਵਾਰ, ਮੂਰਖ ਹੈ, ਅਗਿਆਨੀ ਹੈ, ਪਸ਼ੂਆਂ ਦੀ ਨਿਆਈ ਹੈ। ਤੇਰਾ ਮੇਰੇ ਨਾਲ ਕੀ ਨਾਤਾ, ਕੀ ਸੰਬੰਧ ਹੈ? ਮੇਰੇ ਕੋਲ ਤਾਂ ਸਿਰਫ ਕੀਤੀ ਹੋਈ ਬੰਦਿਆਂ ਦੀ ਬੰਦਗੀ ਇੱਥੇ ਤੱਕ ਆਉਂਦੀ ਹੈ, ਹੋਰ ਕੁਝ ਨਹੀਂ ਆਉਂਦਾ। ਨਾ ਕੋਈ ਧਨ ਨਾ ਪਦਾਰਥ, ਸਾਰਾ ਕੁਝ ਮੇਰਾ, ਮੈਨੂੰ ਹੀ ਮੰਨ ਰਿਹਾ। ਇਹ ਸਾਰਾ ਕੁਝ ਮੇਰਾ ਬਣਾਇਆ ਹੋਇਆ ਹੈ। ਕਿੱਥੋਂ ਕਮਾਈਆਂ ਕਰਦਾ ਵਾ? ਖੇਤੀਬਾੜੀ ਦੀ ਇਹ ਜ਼ਮੀਨ ਕਿੱਥੋਂ ਆਈ ਤੇਰੇ ਕੋਲ? ਇਹਦੇ ਵਿੱਚ ਆਉਣ ਵਾਲਾ ਪਾਣੀ ਕਿੱਥੋਂ ਆਇਆ? ਇਹ ਸਾਰਾ ਮੇਰਾ ਹੀ ਹੈ। ਇਹਦੇ 'ਚ ਹੀ ਕਮਾਈ ਕਰਕੇ ਮੇਰੇ ਦਰਵਾਜ਼ੇ ਲਿਆ ਕੇ ਬੋਰੀਆਂ ਸੁੱਟ ਦਿੰਦਾ, ਲੈ ਮਹਾਰਾਜ ਮੈਂ ਸੇਵਾ ਕੀਤੀ, ਦਾਨ ਕੀਤਾ। ਨਹੀਂ ਭਾਈ, ਤੂੰ ਤਾਂ ਅਸਲ 'ਚ ਵਸੂਲੀ ਦਿੱਤੀ ਹੈ, ਦਾਨ ਪੁੰਨ ਨਹੀਂ ਕੀਤਾ। ਇਹ ਵਾਹਿਗੁਰੂ ਨੇ ਦਿੱਤੀਆਂ ਹੋਈਆਂ ਦਾਤਾਂ, ਉਹਦੀਆਂ ਦਾਤਾਂ ਵਿੱਚ ਉਹਨੇ ਦਿੱਤੀਆਂ ਬਹੁਤ, ਉਹ ਤਾਂ ਬਈ ਵਸੂਲੀ ਹੁੰਦੀ ਹੈ। ਲੈ ਭਾਈ ਤੂੰ ਮੇਰੇ ਤੋਂ ਲਏ ਸੀ, ਇਹਦੇ ਬਦਲੇ ਮੈਨੂੰ ਵਧਾ ਕੇ ਦੇ। ਆਪਾਂ ਵੀ ਇਹੀ ਕਰਦੇ ਹਾਂ, ਕਿਸੇ ਨੂੰ ਕਰਜ਼ ਦਿੰਦੇ ਹਾਂ, ਵਧਾ ਕੇ ਦਿੰਦੇ ਹਾਂ। ਦੁਕਾਨ ਤੇ ਵੀ ਕੋਈ ਸਮਾਨ ਲੈਂਦੇ ਹਾਂ, ਪ੍ਰੋਫਟ ਨਾਲ ਹੁੰਦਾ, ਘਾਟੇ ਦੇ ਸੌਦੇ ਤਾਂ ਕੋਈ ਕਰਦਾ ਨਹੀਂ। ਹੁਣ ਦੁਕਾਨਦਾਰ ਤੋਂ ਸਮਾਨ ਲਿਆ, ਹੁਣ ਉਹਦੇ ਜੋ ਉਹਦੇ ਪੈਸੇ ਦੇਣੇ ਹੁੰਦੇ ਆ, ਮਾਇਆ ਦੇਣੀ ਹੁੰਦੀ ਆ, ਕੋਈ ਉਹਦੇ ਤੇ ਅਹਿਸਾਨ ਨਹੀਂ ਹੁੰਦਾ। ਤੂੰ ਸਮਾਨ ਲਿਆ, ਪੈਸੇ ਦੇਣਾ ਇਹ ਤੇਰਾ ਫਰਜ਼ ਹੈ ਤੇ ਲੈਣ ਵਾਲੇ ਦਾ ਹੱਕ ਆ, ਅਧਿਕਾਰ ਹੈ। ਔਰ ਤੂੰ ਪਰਮਾਤਮਾ ਦੇ ਘਰ ਜੋ ਵੀ ਕੁਝ ਦਿੰਦਾ ਹੈ, ਤੂੰ ਆਪਣਾ ਕੁਝ ਨਹੀਂ ਦਿੰਦਾ, ਜੋ ਕੁਝ ਵੀ ਦਿੰਦਾ ਹੈ ਸਭ ਉਸ ਮਾਲਕ ਦਾ ਹੀ ਪਾਇਆ, ਸਭ ਕੁਝ ਮਾਲਕ ਦਾ ਹੀ ਪਾਇਆ। ਜੇ ਹੁਣ ਉਸ ਵਾਹਿਗੁਰੂ ਨੂੰ ਕੁਝ ਦੇਣਾ ਹੈ, ਉਹ ਸਾਰੇ ਸੰਸਾਰ ਤੋਂ, ਸਾਰੇ ਮਨੁੱਖਾਂ, ਸਾਰੇ ਧਰਮਾਂ ਦੇ ਵਿੱਚ ਇੱਕੋ ਹੀ ਆਵਾਜ਼ ਕਰਦਾ ਹੈ।
ਇੱਕੋ ਇੱਕ ਆਵਾਜ਼ ਨਿਕਲਦੀ ਹੈ, ਪ੍ਰੇਮ ਵਾਲੀ, ਜੋ ਸਾਤੋਂ ਦੇ ਨਹੀਂ ਹੁੰਦੀ, ਵਿਰਲੇ ਹੁੰਦੇ ਆ ਸੰਸਾਰ ਦੇ ਵਿੱਚ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਤਲ ਤਲੇ ਗਏ ਜਾਓ, ਇਤ ਮਾਰਗ ਪੈਰ ਦੀਜੇ, ਸਿਰ ਦੀਜੇ ਪ੍ਰਾਣ ਕੀਜੇ। ਇਹ ਜਦੋਂ ਰੱਬ ਦੇ ਹੋ ਜਾਈਏ, ਰੱਬ ਦੇ ਬਣ ਜਾਈਏ ਨਾ, ਜੇ ਪ੍ਰੇਮ ਵਾਲੀ ਗਲੀ ਵਿੱਚ ਨਿਕਲਣਾ ਹੈ ਤੇ ਭਾਈ ਕੁਰਬਾਨੀਆਂ ਦੇਣੀਆਂ ਪੈਂਦੀਆਂ, ਕਸਵੱਟੀਆਂ ਸਹਿਣੀਆਂ ਪੈਂਦੀਆਂ। ਕਸਵੱਟੀ ਕੌਣ ਸਹਿੰਦਾ ਹੈ? ਕਬੀਰ ਕਸੌਟੀ ਰਾਮ ਕੀ, ਝੂਠਾ ਲੇਖਾ ਹੋਏ, ਰਾਮ ਕਸੌਟੀ ਸੋ ਸਹੇ, ਜੋ ਮਰ ਜੀਵਾ ਹੋਏ। ਹੁਣ ਵਾਹਿਗੁਰੂ ਦੀਆਂ ਕਸੌਟੀਆਂ ਕੀ ਹੁੰਦੀਆਂ, ਕਸੌਟੀਆਂ ਕੀ ਹੁੰਦੀਆਂ? ਜਦੋਂ ਤੂੰ ਨਾਮ ਜਪੇਗਾ, ਬੰਦਗੀ ਕਰੇਗਾ, ਸਭ ਤੋਂ ਵੱਧ ਔਕੜਾਂ ਤੇਰੇ ਵੱਲ ਵਾਹਿਗੁਰੂ ਨੇ ਸੁੱਟਣੀਆਂ। ਨਾਮ ਜਿਹਦਾ ਤੂੰ ਜਪਦਾ ਨਾ, ਇਹ ਵਾਹਿਗੁਰੂ ਹੀ ਹੈ, ਹੋਰ ਤਾਂ ਕੋਈ ਰਾਹ ਨਹੀਂ ਆਉਂਦਾ, ਉਹ ਨਹੀਂ ਕੀ ਆਉਂਦਾ ਨਹੀਂ, ਇਹ ਵਾਹਿਗੁਰੂ ਹੀ ਹੈ। ਕਸਵੱਟੀਆਂ ਲਾਉਣੀਆਂ ਸ਼ੁਰੂ ਕਰ ਦਿੰਦਾ ਕਿ ਤੇਰੇ ਵਿੱਚ ਕਿੰਨਾ ਕੁ ਵੀ ਪਾਵਰ ਹੈ, ਸ਼ਕਤੀ ਹੈ, ਕਿੰਨਾ ਕੁ ਪ੍ਰੇਮ ਹੈ ਕਿ ਤੂੰ ਮੇਰਾ ਮਾਰਗ ਨਹੀਂ ਛੱਡਦਾ। ਆਪਾਂ ਤਾਂ ਛੋਟੀ ਜਿਹੀ ਗੱਲ ਹੋਈ ਕਿ ਤਨ ਦੇ ਉੱਤੇ ਕੰਕਾਰ ਦਾ ਪਾਲੇ ਲਾ ਕੇ ਸੁੱਟ ਦਿੱਤੇ, ਕੰਮ ਨਹੀਂ ਚੱਲਿਆ। ਇਹ ਭੁੱਲ ਗਿਆ ਕਿ ਕਿਹਨੇ ਕਸਵੱਟੀ ਲਾਈ ਹੈ ਵਾਹਿਗੁਰੂ ਨੇ ਵੀ, ਇਹ ਤਾਂ ਜਾਣ ਕੇ ਰੋਕ ਦਿੰਦਾ। ਵਾਹਿਗੁਰੂ ਤੋਂ ਬਗੈਰ ਕੋਈ ਕਸਵੱਟੀ ਰੱਬ ਦੇ ਪਿਆਰ ਨੂੰ ਨਹੀਂ ਲਾ ਸਕਦਾ। ਉਹੀ ਲਾਉਂਦਾ, ਉਹੀ ਦੇਖਦਾ। ਦੋ ਚਾਰ ਦਿਨ ਗੁਟਕਾ ਸਾਹਿਬ ਤੇ ਸੁਖਮਨੀ ਪੜ੍ਹ ਲਈ, ਕੰਮ ਕਰਨੇ ਸ਼ੁਰੂ ਹੋ ਗਏ। ਜਦੀ ਗੁਰਦੁਆਰੇ ਆ ਕੇ ਕਹਿਣਗੇ, ਲਓ ਬਾਬਾ ਜੀ ਗੁਟਕਾ ਸਾਹਿਬ ਕੰਮ ਤਾਂ ਸਾਡਾ ਖਰਾਬ ਹੋਈ ਜਾਂਦਾ ਬਾਣੀ। ਪਰ ਇਹ ਭੁੱਲ ਜਾਂਦਾ ਜਿਹੜੀ ਬਾਣੀ ਲੋਕ ਦੇ ਨਾਲ ਨਾਲ ਪਰਲੋਕ ਵੀ ਸਵਾਰਦੀ ਹੈ। ਭਾਈ ਇਹਨੇ ਤੁਹਾਨੂੰ ਪਰਖਣਾ ਵੀ ਹੈ। ਦੁਕਾਨ ਤੋਂ ਕੱਪੜਾ ਲੈਂਦੇ ਹੋ, ਸਮਾਨ ਖਰੀਦਦੇ ਹੋ, ਪਰਖ ਪਰਖ ਕੇ ਲੈਂਦੇ ਆ। ਤੇ ਮਹਾਰਾਜ ਨੇ ਤੈਨੂੰ ਆਪਣੇ ਘਰ 'ਚ ਵੜਵਾਉਣਾ, ਤੈਨੂੰ ਆਪਣੇ ਘਰ 'ਚ ਐਂਟਰੀ ਦੇਣੀ ਹੈ, ਤੇ ਪਰਖੇਗਾ ਨਹੀਂ ਪਰਖੇਗਾ? ਤੂੰ ਨਾਮ ਜਪੇਗਾ ਤੇ ਉਹ ਪਰਖੇ ਵੀ ਪਰਖੇ। ਅਨੇਕਾਂ ਕਸਵੱਟੀਆਂ ਲਾਉਂਦਾ, ਇੱਥੋਂ ਤੱਕ ਕਿ ਰੱਬ ਦੇ ਪਿਆਰੇ ਨੂੰ ਤਾਂ ਇਸ ਤੋਂ ਵੱਧ ਕਸਵੱਟੀਆਂ ਲਾਉਂਦੀਆਂ।
ਕਦੇ ਇਹ ਨਾ ਸੋਚਿਓ ਕਿ ਮੈਂ ਰੱਬ ਦਾ ਨਾਮ ਜਪਦਾ, ਮੇਰੇ ਤੇ ਕੋਈ ਦੁੱਖ ਨਹੀਂ ਆਉਣਾ। ਉਹ ਤਾਂ ਨਸੀਬਾਂ ਵਾਲਾ ਹੋਏਗਾ ਜੇ ਤੇਰੇ ਤੇ ਭਜਨ ਬੰਦਗੀ ਕਰਦਿਆਂ ਸਮੇਂ, ਸੇਵਾ ਕਰਦਿਆਂ ਦੁੱਖ ਆਉਣ, ਤਕਲੀਫਾਂ ਆਉਣ, ਦੁੱਖ ਤਕਲੀਫਾਂ ਆਉਣ ਤਦ ਹੀ ਤਾਂ ਰੱਬ ਦਾ ਸਭ ਪਿਆਰਾ। ਹੁਣ ਜਿਸ ਗੁਰੂ ਸਾਹਿਬਾਨ ਪੰਚਮ ਪਿਤਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ, ਹੁਣ ਉਹ ਤਾਂ ਭਾਈ ਬਾਣੀ ਦੇ ਰਚੇਤਾ ਨੇ, ਉਹਨਾਂ ਨੇ ਬਾਣੀ ਇਕੱਤਰ ਕਰਕੇ ਉਹਨਾਂ ਨੇ ਮਹਾਰਾਜ ਦਾ ਸਰੂਪ ਤਿਆਰ ਕੀਤਾ। ਭਾਵੇਂ ਉਹ ਸਰੂਪ ਅੱਜ ਸਿੱਖ ਜਗਤ ਕੋਲ ਨਹੀਂ, ਉਹ ਬੀੜ ਪਈ ਹੈ ਕਰਤਾਰਪੁਰ। ਹੁਣ ਉੱਥੇ ਕੱਢਦੇ ਆ ਕੋਈ ਭੂਤਾਂ ਪ੍ਰੇਤਾਂ। ਸਿੱਖ ਵਾਸਤੇ ਤਾਂ ਇਸ ਗੱਲ ਦੀ ਮਨਾਹੀ ਹੈ, ਉੱਥੇ ਜਾਣਾ ਹੀ ਨਹੀਂ ਜੇ ਅਸੀਂ ਜਗ੍ਹਾ ਦੇ ਉੱਤੇ। ਤੇ ਜਿਸ ਬਾਣੀ ਦੇ ਅਸੀਂ ਦਰਸ਼ਨ ਕਰਦੇ ਹਾਂ ਰੋਜ਼, ਜਿਸ ਤੋਂ ਅਸੀਂ ਹੁਕਮਨਾਮਾ ਲੈਂਦੇ ਹਾਂ, ਬਾਣੀ ਪੜ੍ਹਦੇ ਹਾਂ, ਇਹ ਗੁਰਬਾਣੀ ਦਸਮ ਪਾਤਸ਼ਾਹ ਦੀ ਰਚਿਤ ਬਾਣੀ, ਭਾਵ ਉਹੀ ਬਾਣੀ ਜਦੋਂ ਧੀਰ ਮੱਲੀਆਂ ਤੋਂ ਮੰਗਿਆ ਸੀ ਸਰੂਪ, ਦਸਮ ਪਾਤਸ਼ਾਹ ਨੇ, ਲਿਆਓ ਭਾਈ ਇਹਦੇ ਉਤਾਰੇ ਕਰਨੇ ਆ, ਸਿੱਖਾਂ ਨੂੰ ਭੇਜਿਆ ਕਿ ਲਿਆਓ ਭਾਈ ਸਰੂਪ ਲੈ ਕੇ ਆਓ, ਜਾ ਕੇ ਉਹਨਾਂ ਉਤਾਰਾ ਕਰਨਾ। ਕਹਿੰਦੇ ਨਾ ਬਈ, ਕਹਿੰਦੇ ਗੱਦੀ ਤੇ ਬੈਠਾ ਹੈ ਜਿਹੜਾ ਗੁਰੂ, ਉਹ 'ਚ ਇੰਨੀ ਸਮਰੱਥਾ ਨਹੀਂ ਹੈ ਕਿ ਆਪਣੀ ਬਾਣੀ ਉਚਾਰ ਦੇਵੇ ਸਾਰੀ। ਸਤਿਗੁਰੂ ਪਾਤਸ਼ਾਹ ਨੇ ਠੀਕ ਆ ਭਈ ਇਹ ਗੱਲ ਹੈ, ਇਸ ਤਰ੍ਹਾਂ ਹੀ ਸੀ। ਫਿਰ ਸਤਿਗੁਰੂ ਪਾਤਸ਼ਾਹ ਜੀ ਨੇ ਉਹ ਸੰਪੂਰਨ ਬਾਣੀ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਪੰਜਵੀਂ ਪਾਤਸ਼ਾਹੀ ਤੱਕ ਉਹ ਸਾਰੀ ਬਾਣੀ ਇਸ ਗੁਰਬਾਣੀ ਦੇ ਨਾਲ ਹੋਰ ਬਾਣੀ ਜੋੜੀ ਹੈ ਨੌਵੇਂ ਪਾਤਸ਼ਾਹ ਨੇ। ਨੌਵੇਂ ਪਾਤਸ਼ਾਹ ਦੀ ਬਾਣੀ ਜੋੜੀ ਹੈ, ਭਾਵ ਛੇ ਗੁਰਾਂ ਦੀ ਬਾਣੀ ਬਣ ਗਈ, ਦੋ ਸਿੱਖਾਂ ਦੀ ਬਾਣੀ, ਪੰਦਰਾਂ ਭਗਤਾਂ ਦੀ ਬਾਣੀ, ਗਿਆਰਾਂ ਪੜ੍ਹ ਨੇ। ਹੁਣ ਸਾਰੀ ਬਾਣੀ ਨੂੰ ਇਕੱਤਰ ਕੀਤਾ ਹੈ ਦਸਮ ਪਾਤਸ਼ਾਹ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਬਾਣੀ ਜੋ ਅਸੀਂ ਅੱਜ ਸੰਸਾਰ ਵਿੱਚ ਦਰਸ਼ਨਦਾਰੀ ਕਰਦੇ ਹਾਂ, ਹੁਕਮਨਾਮਾ ਲੈਂਦੇ, ਸੁਣਦੇ, ਸੁਣਾਉਂਦੇ, ਇਹ ਬਾਣੀ ਇਹ ਹੈ ਜਿਹੜੀ ਬਾਣੀ ਗੁਰੂ ਕਾਸ਼ੀ ਸਾਬੋ ਕੀ ਤਲਵੰਡੀ ਠੰਡੇ ਤੇ ਅਸਥਾਨ ਹੈ ਖਾਲਸੇ ਦਾ ਤਖਤ ਤਖਤ ਸ੍ਰੀ ਦਮਦਮਾ ਸਾਹਿਬ, ਉਸ ਸਥਾਨ ਉੱਤੇ ਬਾਣੀ ਉਚਾਰਨ ਕੀਤੀ। ਹੁਣ ਭਾਵੇਂ ਪੰਜਵੇਂ ਪਾਤਸ਼ਾਹ ਨੇ ਬਾਣੀ ਉਚਾਰਨ ਕੀਤੀ ਹੈ, ਭਾਵੇਂ ਦਸਮ ਪਾਤਸ਼ਾਹ ਨੇ ਕੀਤੀ। ਇੱਥੇ ਬੰਦਾ ਕਹਿੰਦਾ ਮੈਂ ਬਾਣੀ ਪੜ੍ਹਦਿਆਂ ਪੜ੍ਹਦਿਆਂ ਮੇਰੇ ਤੇ ਦੁੱਖ ਆ ਗਏ। ਬੰਦਾ ਭੁੱਲ ਗਿਆ ਜਿਹਨੇ ਰਚੀ ਹੈ, ਲਿਖੀ ਹੈ, ਉਹਨੇ ਤਾਂ ਭਾਈ ਆਪਣਾ ਪਰਿਵਾਰ ਸਾਰੇ ਭਰ ਗਿਆ, ਸਾਰੇ ਵਾਰ ਇਹ ਸਾਰੇ ਪਰਿਵਾਰ ਨੂੰ ਸ਼ਹਾਦਤਾਂ ਦੇ ਜਾਮ ਪੀਣੇ ਪਏ। ਜਦੋਂ ਪੰਚਮ ਪਾਤਸ਼ਾਹ ਨੇ ਲਿਖੀ ਸੀ, ਇਹ ਉਹਨਾਂ ਵਾਸਤੇ ਗੱਲ ਹੈ, ਉਹਨਾਂ ਵਾਸਤੇ ਧਿਆਨ ਦੀ ਗੱਲ ਹੈ। ਜਿਹੜੇ ਕਹਿੰਦੇ ਬਾਣੀ ਤਾਂ ਪੜ੍ਹਦੇ ਆ ਬਈ ਦੁੱਖ ਨਹੀਂ ਮਿਟਦੇ, ਦੁੱਖ ਆ ਰਹੇ, ਬੰਦਾ ਭੁੱਲ ਜਾਂਦਾ, ਤਾਂ ਨਸੀਬਾਂ ਦੀ ਨਿਸ਼ਾਨੀ ਕਿ ਰੱਬ ਨਾਲ ਜੁੜੀਏ ਤੇ ਦੁੱਖ ਆ ਜਾਣ, ਸਮਝ ਲਓ ਤੇਰੇ ਇਮਤਿਹਾਨ ਹੋ ਰਹੇ। ਉਹ ਇਮਤਿਹਾਨਾਂ 'ਚ ਘਬਰਾਉਣਾ ਨਹੀਂ ਹੈ, ਪਾਸ ਹੋਣਾ ਹੈ, ਗਾਂਹ ਵਾਲੀ ਮੰਜ਼ਿਲ ਵੱਲ ਜਾਣਾ। ਹੁਣ ਪੰਚਮ ਪਾਤਸ਼ਾਹ ਜੀ ਮਹਾਰਾਜ ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਦਸ ਜੂਨ, ਸਾਰੇ ਸਿੱਖ ਜਗਤ ਨੂੰ ਸ਼ਰਧਾ ਭਾਵਨਾ ਦੇ ਨਾਲ ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਹੈ। ਤੇ ਜੋ ਰੱਬ ਦੇ ਪਿਆਰੇ ਉਸ ਸ਼ਹਾਦਤ ਦਿਨ ਉਸ ਮਾਰਗ ਤੇ ਚੱਲਣ ਦੀ ਕਸਮ ਵੀ ਖਾਂਦੇ। ਤੇ ਸਤਿਗੁਰੂ ਪਾਤਸ਼ਾਹ ਜੀ ਭਾਵੇਂ ਬੰਦ ਬੰਦ ਕੱਟੇ ਜਾਈਏ, ਜਿੰਨੇ ਮਰਜ਼ੀ ਦੁੱਖ ਤਕਲੀਫਾਂ ਆ ਜਾਣ, ਉਹਨਾਂ ਵਾਸਤੇ ਜਿਹੜੇ ਗੁਰੂ ਦਾ ਘਰ, ਰੱਬ ਦਾ ਘਰ ਛੱਡ ਦਿੰਦੇ ਹਨ ਕਿ ਦੁੱਖ ਤਕਲੀਫਾਂ ਆ ਗਈਆਂ, ਇਹ ਉਹਨਾਂ ਵਾਸਤੇ ਦਿਨ ਹੈ ਕਿ ਵਾਹਿਗੁਰੂ ਤੇਰਾ ਦਰ ਨਹੀਂ ਛੱਡਣਾ, ਆਉਣ ਦੇ ਜਿੰਨੀਆਂ ਤਕਲੀਫਾਂ ਹੋਣ। ਅਸੀਂ ਤਾਂ ਉਹਨਾਂ ਨੂੰ ਦੇਖਦੇ ਹਾਂ, ਉਹਨਾਂ ਨੂੰ ਸੁਣਦੇ ਹਾਂ ਜਿਨ੍ਹਾਂ ਨੇ ਬੰਦ ਬੰਦ ਕਟਵਾਏ, ਤੱਤੀਆਂ ਤਵੀਆਂ ਤੇ ਬੈਠੇ, ਖੋਪਰ ਲਹਾਏ ਨੇ, ਖੋਪੜੀਆਂ ਲਹਾਈਆਂ, ਕਿੰਨਾ ਕੁਝ ਹੋਇਆ।